ਡਾਕਟਰ BR Ambedkar ਅਮਰ ਰਹੇ।
ਰਾਜਨੀਤਿਕ ਲੋਕ ਜਿਹੜੇ ਇਲੈਕਸ਼ਨ ਲੜ ਕੇ ਚੁਣੇ ਜਾਂਦੇ ਨੇ, ਉਹ ਕਾਨੂੰਨ ਨੂੰ
ਅੱਜ 26 ਨਵੰਬਰ ਨੂੰ ਸੰਵਿਧਾਨ ਬਚਾਓ ਦਿਵਸ ਦੇ ਤੌਰ ਤੇ ਮੀਟਿੰਗ ਰੱਖੀ ਸੀ। ਰਾਹੁਲ ਗਾਂਧੀ ਜੀ ਹੋਣਾਂ ਦੀ ਸੈਂਟਰਲ ਟੀਮ ਨੇ ਰਾਹੁਲ ਗਾਂਧੀ ਜੀ ਹਦਾਇਤ ਤੇ ਤੇ ਸਾਡੀ ਸਟੇਟ ਦੀ ਲੀਡਰਸ਼ਿਪ ਨੇ ਹੁਕਮ ਭੇਜੇ ਸੀ। ਪੂਰੇ ਪੰਜਾਬ ਦੇ ਵਿੱਚ ਹਰ ਇੱਕ ਜ਼ਿਲ੍ਹੇ ਦੇ ਵਿੱਚ ਇਹ ਕੀਤੀ ਜਾ ਰਹੀ ਹੈ।
ਸਾਡੇ ਲੀਡਰ ਸ਼੍ਰੀ ਰਾਹੁਲ ਗਾਂਧੀ ਜੀ ਨੇ ਸੰਵਿਧਾਨ ਨੂੰ ਬਚਾਉਣ ਦੀ ਖਾਤਰ ਪਹਿਲਾਂ ਭਾਰਤ ਜੋੜੋ ਯਾਤਰਾ, ਉਸ ਤੋਂ ਬਾਅਦ ਭਾਰਤ ਜੋੜੋ ਯਾਤਰਾ, ਔਰ ਜੋ ਸੈਂਟਰ ਦੀ ਬੀਜੇਪੀ ਦੀ ਸਰਕਾਰ ਹੈ, ਉਹ ਜੋ ਜੋ ਸੰਵਿਧਾਨ ਨੂੰ ਆਪਣੇ ਮੁਤਾਬਕ ਔਰ ਜਿਹੜੀਆਂ ਸਾਡੀਆਂ ਸਰਕਾਰੀ ਏਜੰਸੀਆਂ ਨੇ, ਚਾਹੇ ਉਹ ਈਡੀ ਹੈ, ਚਾਹੇ ਉਹ ਈਸੀ ਹੈ, ਚਾਹੇ ਉਹ ਸੀਬੀਆਈ ਹੈ, ਉਹਨਾਂ ਨੂੰ ਆਪਣੇ ਮੁਤਾਬਕ ਵਰਤਣ ਦੀ ਕੋਸ਼ਿਸ਼ ਨਹੀਂ, ਕੋਸ਼ਿਸ਼ ਕਰਕੇ ਵਿਰੋਧੀਆਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਹੈ।
ਸਾਡੇ ਹਿੰਦੁਸਤਾਨ 'ਚ ਘੱਟ ਤੋਂ ਘੱਟ 327 ਲੈਂਗੁਏਜਸ ਬੋਲੀਆਂ ਜਾਂਦੀਆਂ ਨੇ। ਹਰ 200 ਕਿਲੋਮੀਟਰ ਬਾਅਦ ਸਾਡਾ ਕਲਚਰ ਚੇਂਜ ਹੋ ਜਾਂਦਾ ਹੈ, ਖਾਣ ਦਾ ਤੌਰ ਤਰੀਕਾ ਚੇਂਜ ਹੋ ਜਾਂਦਾ ਹੈ। ਸਾਡੇ ਕੋਲੋਂ ਕਾਸਟ, ਕਰੀਡ, ਰਿਲੀਜਨ ਇੰਨੀ ਡਾਈਵਰਸਿਟੀ ਹੈ ਕਿ ਦੁਨੀਆ 'ਚ ਕਿਤੇ ਨਹੀਂ ਮਿਲਦੀ। ਲੇਕਿਨ ਉਹਨੂੰ ਸਾਰੇ ਪ੍ਰੋਟੈਕਸ਼ਨ ਦੇਣ ਵਾਸਤੇ ਸਾਡਾ ਸੰਵਿਧਾਨ ਬਣਿਆ, ਜਿਹੜਾ 26 ਜਨਵਰੀ 1950 ਨੂੰ ਲਾਗੂ ਹੋਇਆ। ਸਾਡੀ ਕਾਂਗਰਸ ਪਾਰਟੀ ਦਾ, ਸਾਡੇ ਸਾਰੇ ਨਿਵਾਸੀਆਂ ਦਾ, ਹਿੰਦੁਸਤਾਨ ਨਿਵਾਸੀਆਂ ਦਾ ਇਹ ਫਰਜ਼ ਬਣਦਾ ਹੈ ਕਿ ਅਸੀਂ ਇਹਦੀ ਤਾਕਤ ਵਾਸਤੇ, ਇਹਦੀ ਡਿਫੈਂਸ ਵਾਸਤੇ ਲੜਦੇ ਰਹੀਏ। ਦੇਖੋ, ਮੈਂ ਸਭ ਤੋਂ ਪਹਿਲਾਂ ਤੇ ਧੰਨਵਾਦੀ, ਤੁਸੀਂ ਇੱਥੇ ਆਏ, ਸਾਡਾ ਸਹਿਯੋਗ ਦੇ ਰਹੇ ਹੋ, ਤੁਹਾਡੀ ਸਾਰੀ ਮੀਡੀਆ ਟੀਮ ਦਾ ਧੰਨਵਾਦੀ ਹਾਂ ਪਟਿਆਲੇ ਦੀ ਦਾ। ਅੱਜ 26 ਨਵੰਬਰ ਨੂੰ ਸੰਵਿਧਾਨ ਬਚਾਓ ਦਿਵਸ ਦੇ ਤੌਰ ਤੇ ਮੀਟਿੰਗ ਰੱਖੀ ਸੀ। ਰਾਹੁਲ ਗਾਂਧੀ ਜੀ ਹੋਣਾਂ ਦੀ ਸੈਂਟਰਲ ਟੀਮ ਨੇ ਰਾਹੁਲ ਗਾਂਧੀ ਜੀ ਹਦਾਇਤ ਤੇ ਤੇ ਸਾਡੀ ਸਟੇਟ ਦੀ ਲੀਡਰਸ਼ਿਪ ਨੇ ਹੁਕਮ ਭੇਜੇ ਸੀ। ਪੂਰੇ ਪੰਜਾਬ ਦੇ ਵਿੱਚ ਹਰ ਇੱਕ ਜ਼ਿਲ੍ਹੇ ਦੇ ਵਿੱਚ ਇਹ ਕੀਤੀ ਜਾ ਰਹੀ ਹੈ, ਕਿਉਂਕਿ ਸਾਡਾ ਫਰਜ਼ ਬਣਦਾ ਹੈ ਕਿ ਜਿਹੜੇ ਸੰਵਿਧਾਨ ਦੇ ਸਿਰ ਤੇ ਸਾਡੇ ਹੱਕ ਸੇਫ ਨੇ, ਸਾਡੀ ਇੰਸਟੀਟਿਊਸ਼ਨ ਸੇਫ ਨੇ, ਸਾਨੂੰ ਸਾਰਿਆਂ ਨੂੰ ਬਰਾਬਰਤਾ ਮਿਲਦੀ ਆ, ਸਾਨੂੰ ਊਚ ਨੀਚ ਦਾ ਭੇਦਭਾਵ ਖਤਮ ਕਰਦੀ ਆ, ਉਹ ਇਹ ਸੰਵਿਧਾਨ ਨੇ ਦਿੱਤਾ ਆ। ਇਹਦੇ ਲਈ ਧੰਨਵਾਦੀ ਆ BR Ambedkar ਸਾਹਿਬ ਹੋਣਾਂ ਦਾ ਵੀ, ਜਿਨ੍ਹਾਂ ਨੇ ਆਪਣੀ ਟੀਮ ਨੂੰ ਨਾਲ ਲੈ ਕੇ ਇੱਕ ਇਹੋ ਜਿਹਾ ਦੁਨੀਆ ਦੇ ਵਿੱਚ ਹਿੰਦੁਸਤਾਨ ਦਾ ਸੰਵਿਧਾਨ ਪੈਦਾ ਕੀਤਾ ਕਿ ਗਰੀਬ ਤੋਂ ਗਰੀਬ, ਕਿਉਂਕਿ ਤੁਸੀਂ ਦੇਖੋ ਸਾਡੇ ਹਿੰਦੁਸਤਾਨ 'ਚ ਘੱਟ ਤੋਂ ਘੱਟ 327 ਲੈਂਗੁਏਜਸ ਬੋਲੀਆਂ ਜਾਂਦੀਆਂ ਨੇ। ਹਰ 200 ਕਿਲੋਮੀਟਰ ਬਾਅਦ ਸਾਡਾ ਕਲਚਰ ਚੇਂਜ ਹੋ ਜਾਂਦਾ ਹੈ, ਖਾਣ ਦਾ ਤੌਰ ਤਰੀਕਾ ਚੇਂਜ ਹੋ ਜਾਂਦਾ ਹੈ। ਸਾਡੇ ਕੋਲੋਂ ਕਾਸਟ, ਕਰੀਡ, ਰਿਲੀਜਨ ਇੰਨੀ ਡਾਈਵਰਸਿਟੀ ਹੈ ਕਿ ਦੁਨੀਆ 'ਚ ਕਿਤੇ ਨਹੀਂ ਮਿਲਦੀ। ਲੇਕਿਨ ਉਹਨੂੰ ਸਾਰੇ ਪ੍ਰੋਟੈਕਸ਼ਨ ਦੇਣ ਵਾਸਤੇ ਸਾਡਾ ਸੰਵਿਧਾਨ ਬਣਿਆ, ਜਿਹੜਾ 26 ਜਨਵਰੀ 1950 ਨੂੰ ਲਾਗੂ ਹੋਇਆ।
ਸਾਡੀ ਕਾਂਗਰਸ ਪਾਰਟੀ ਦਾ, ਸਾਡੇ ਸਾਰੇ ਨਿਵਾਸੀਆਂ ਦਾ, ਹਿੰਦੁਸਤਾਨ ਨਿਵਾਸੀਆਂ ਦਾ ਇਹ ਫਰਜ਼ ਬਣਦਾ ਹੈ ਕਿ ਅਸੀਂ ਇਹਦੀ ਤਾਕਤ ਵਾਸਤੇ, ਇਹਦੀ ਡਿਫੈਂਸ ਵਾਸਤੇ ਲੜਦੇ ਰਹੀਏ। ਕਾਂਗਰਸ ਪਾਰਟੀ ਦਾ ਇਹ ਉਪਰਾਲਾ ਅੱਜ ਦਾ ਉਸੇ ਵੱਲ ਹੀ ਹੈ, 26 ਨਵੰਬਰ ਦੇ ਖਾਸ ਕਰਕੇ, ਔਰ ਉਹ ਵੀ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਵੀ 350 ਸਾਲਾ ਸ਼ਹਾਦਤ ਵਾਲਾ ਵਰ੍ਹਾ ਚੱਲ ਰਿਹਾ ਆ, ਉਹਦੇ 'ਚ ਵੀ ਇਹ ਇੱਕ ਮੈਸੇਜ ਆ ਕਿ ਤੁਸੀਂ ਕਿਸੇ ਨਾਲ ਵੀ ਧੱਕਾ ਹੋ ਰਿਹਾ ਹੋਏ, ਕਿਸੇ ਨਾਲ ਵੀ ਵਧੀਕੀ ਹੋ ਰਹੀ ਹੋਏ, ਉਹਦੇ ਲਈ ਕੋਈ ਵੀ ਕੁਰਬਾਨੀ ਕਰਨੀ ਬਣਦੀ ਆ। ਸੰਵਿਧਾਨ ਵੀ ਇਹੀ ਕਹਿੰਦਾ ਆ ਕਿ ਇੱਕ ਓਜ਼ੋਨ ਲੇਅਰ ਦੀ ਤਰ੍ਹਾਂ ਇੱਕ ਸਾਡੀ ਪ੍ਰੋਟੈਕਸ਼ਨ ਆ, ਜਿਹੜੀ ਪੂਰੀ ਸੁਸਾਇਟੀ ਨੂੰ, ਪੂਰੇ ਹਿੰਦੁਸਤਾਨੀਆਂ ਨੂੰ ਬਿਨਾਂ ਵੱਖਵਾਦ ਦੇ, ਬਿਨਾਂ ਧਰਮ ਦੇ ਫਰਕ ਦੇ, ਬਿਨਾਂ ਕਾਸਟ ਦੇ, ਕਰੀਡ ਦੇ ਜਾਂ ਇਕਨੋਮਿਕ ਫਰਕ ਦੇ ਪ੍ਰੋਟੈਕਸ਼ਨ ਦਿੰਦੇ ਆ, ਤੇ ਕਾਂਗਰਸ ਪਾਰਟੀ ਵਚਨਬੱਧ ਆ।
ਸਰ, ਕਿਤੇ ਨਾ ਕਿਤੇ ਲੱਗਦਾ ਹੈ ਕਿ 2027 ਦੀਆਂ ਚੋਣਾਂ ਨੂੰ ਲੈ ਕੇ ਹੁਣ ਸਰਗਰਮੀ ਦੇਖਣ ਨੂੰ ਮਿਲੇਗੀ, ਉਸ ਹਿਸਾਬ ਸਿਰ ਅਹੁਦੇ ਵੰਡੇ ਜਾ ਰਹੇ ਆ ਕਿ ਡਿਊਟੀਆਂ ਲਗਾਈਆਂ ਜਾ ਰਹੀਆਂ ਨੇ?
ਬਿਲਕੁਲ ਠੀਕ ਹੈ। ਦੇਖੋ, 2027 ਦੀ ਇਲੈਕਸ਼ਨ ਬੜੀ ਅਹਿਮ ਇਲੈਕਸ਼ਨ ਹੈ ਪੰਜਾਬ ਵਾਸਤੇ, ਔਰ ਸਾਨੂੰ ਜਿੱਥੇ ਕਿਤੇ ਇਲੈਕਸ਼ਨ ਹੁੰਦੀ ਆ, ਅਸੀਂ ਜਿੱਤਦੇ ਆ, ਹਾਰਦੇ ਆ, ਸਾਨੂੰ ਕੋਈ ਪ੍ਰੋਬਲਮ ਨਹੀਂ ਆ। ਡੈਮੋਕ੍ਰੇਸੀ 'ਚ ਮੰਨਣ ਵਾਲੀ ਗੱਲ ਆ ਔਰ ਮੰਨਣੀ ਚਾਹੀਦੀ ਆ। ਲੇਕਿਨ ਆਇਆ ਇਹ ਹਾਰ ਜਿੱਤ ਕਿਉਂ ਹੋ ਰਹੀ ਆ? ਆਇਆ ਸਾਡੀਆਂ ਗਲਤੀਆਂ ਕਰਕੇ ਹੋ ਰਹੀ ਆ, ਵੋਟ ਚੋਰੀ ਕਰਕੇ ਹੋ ਰਹੀ ਆ। ਸਾਡੇ ਵਰਕਰਸ ਨੂੰ, ਸਾਡੇ ਲੋਕਲ ਲੈਵਲ ਦੇ ਨੁਮਾਇੰਦਿਆਂ ਨੂੰ, ਸਾਰਿਆਂ ਨੂੰ ਸਾਨੂੰ ਖਿਆਲ ਰੱਖਣਾ ਚਾਹੀਦਾ ਔਰ ਇਹਦੀ ਪੜਚੋਲ ਕਰਨੀ ਚਾਹੀਦੀ ਹੈ। ਔਰ 2027 ਦੀ ਇਲੈਕਸ਼ਨ ਤੱਕ ਪਹੁੰਚਦਿਆਂ ਪਹੁੰਚਦਿਆਂ ਸਾਨੂੰ ਲੱਗਦਾ ਕਿ ਜਿੰਨੀਆਂ ਗਲਤੀਆਂ ਜੇ ਪਹਿਲੋਂ ਸਰਕਾਰਾਂ ਗਈਆਂ ਨੇ, ਉਹ ਆਪਣੀਆਂ ਗਲਤੀਆਂ ਕਰਕੇ ਗਈਆਂ ਨੇ। ਇਹ ਵੀ ਸਰਕਾਰ ਕੁਝ ਇਹੋ ਜਿਹੀਆਂ ਗਲਤੀਆਂ ਕਰ ਰਹੀ ਹੈ ਜਿਹੜੀ ਇਹਨਾਂ ਨੂੰ ਪਬਲਿਕ ਜਦੋਂ 27 ਦੇ ਵਿੱਚ ਇਲੈਕਸ਼ਨ ਲਈ ਵੋਟਾਂ ਪਾਏਗੀ, ਜ਼ਰੂਰ ਸਬਕ ਸਿਖਾਏਗੀ। ਆਸ ਉਮੀਦ ਕਰਦਾ ਹਾਂ ਕਿ ਸਾਡੀ ਪਾਰਟੀ, ਕਿਉਂਕਿ ਕਾਮਨ ਆਈਡੀਓਲੋਜੀ ਦੀ ਪਾਰਟੀ ਆ, ਸਾਰਿਆਂ ਨੂੰ ਨਾਲ ਲੈ ਕੇ ਸਾਂਝੀਵਾਲਤਾ ਦਾ ਸੰਦੇਸ਼ ਮੰਨਦੀ ਹੈ, ਨਾਲ ਲੈ ਕੇ ਚੱਲਣ ਵਾਲੀ ਆ। ਮੈਂ ਸ਼ਹਿਰ ਤੋਂ, PATIALA ਸ਼ਹਿਰ ਚੋਂ ਆਪਣੀ ਟੀਮ ਦੇ ਨਾਲ ਕੰਮ ਕਰਦਾ। ਆਸ ਉਮੀਦ ਕਰਦੇ ਹਾਂ ਕਿ 2027 ਦੇ ਵਿੱਚ ਕਾਂਗਰਸ ਪਾਰਟੀ ਹੰਭਲਾ ਮਾਰ ਕੇ, ਇਕੱਠੇ ਜੁੜ ਕੇ, ਰਾਹੁਲ ਗਾਂਧੀ ਜੀ ਦੀ ਕਮਾਂਡ ਹੇਠ, ਉਹਨਾਂ ਦੀ ਦਿਸ਼ਾ ਨਿਰਦੇਸ਼ ਹੇਠ, ਉਹ ਇੱਕੋ ਇੱਕ ਰਾਹੁਲ ਗਾਂਧੀ ਜੀ ਇੱਕੋ ਇੱਕ ਸਾਡੇ ਸਤਿਕਾਰਯੋਗ ਨੇਤਾ ਨੇ ਜਿਹੜੇ ਡਟ ਕੇ ਲੜ ਰਹੇ ਨੇ ਬਿਨਾਂ ਡਰ ਤੋਂ, ਉਹਨਾਂ ਦੀ ਜੇਰ ਕਮਾਨ ਅਸੀਂ ਪੰਜਾਬ ਦੇ ਵਿੱਚ 2027 ਦੇ ਵਿੱਚ ਕਾਂਗਰਸ ਪਾਰਟੀ ਸਰਕਾਰ ਬਣਾਈ।
ਢਿੱਲੋਂ ਸਾਹਿਬ, ਜ਼ਿਲ੍ਹਾ ਪ੍ਰੀਸ਼ਦ ਤੇ ਆਉਣ ਵਾਲੇ ਚੋਣਾਂ ਆ ਰਹੀਆਂ ਨੇ, ਬਲਾਕ ਸੰਮਤੀ ਦੇ, ਜ਼ਿਲ੍ਹਾ ਪ੍ਰੀਸ਼ਦ ਦੀਆਂ, ਉਹਨੂੰ ਲੈ ਕੇ ਕਿੰਨੀ ਕੁ ਤਿਆਰੀ ਹੈ? ਕਿਉਂਕਿ ਸਰਕਾਰ ਹਮੇਸ਼ਾ ਧੱਕਾ ਕਰਦੀ ਹੈ। ਕੀ ਲੱਗਦਾ, ਤੁਸੀਂ ਤਿਆਰ ਹੋ? ਅਗਲੇ ਮਹੀਨੇ ਹੋਣ ਜਾ ਰਹੀ ਚੋਣਾਂ।
ਦੇਖੋ, ਇਹੀ ਗੱਲ ਮੈਂ ਜਦੋਂ ਆਪਣੀ ਗੱਲ ਕਰ ਰਿਹਾ ਸੀ ਉਦੋਂ ਗੱਲ ਕਹੀ ਸੀ, ਹਰ ਇੱਕ ਚੋਣ ਨੂੰ ਸੀਰੀਅਸ ਲੈਣ ਦੀ ਗੱਲ ਆ। ਮੈਂ ਪਹਿਲੀ ਵਾਰੀ ਪਹਿਲੋਂ ਬਤੌਰ police ਅਫਸਰ ਇੰਨੇ ਸਾਲ ਦੂਸਰੀ ਸਾਈਡ ਤੇ ਸੀਗਾ। ਪਿਛਲੀ ਵਾਰੀ ਕਾਰਪੋਰੇਸ਼ਨ ਇਲੈਕਸ਼ਨ PATIALA ਵਿੱਚ ਮੈਂ ਪੋਲੀਟੀਕਲ ਪਾਰਟੀ ਦੇ ਨਾਲ ਖੜ ਕੇ ਦੇਖਿਆ ਸੀਗਾ। ਹੌਲੀ ਹੌਲੀ ਜਿਹੜੀ ਧੱਕੇ ਦੀ ਕਾਰਵਾਈ ਆ ਕਾਰਪੋਰੇਸ਼ਨ 'ਚ ਇਲੈਕਸ਼ਨ ਰੱਖਿਆ, ਉਹਦਾ ਬਹੁਤ ਲੈਵਲ ਆ। ਅਸੀਂ ਵੈਲ ਪ੍ਰੀਪੇਅਰਡ ਆ, ਅਸੀਂ ਖਿਆਲ ਰੱਖਾਂਗੇ। ਮੈਂ ਅੱਜ ਆਪਣੇ ਪਾਰਟੀ ਦੇ ਜਿਹੜੇ ਨੁਮਾਇੰਦੇ ਆਏ ਨੇ, ਸਾਡੇ ਜਿਹੜਾ ਗਰਾਊਂਡ ਸਟਰਕਚਰ ਆ, ਸਾਡੇ ਬਲਾਕ ਪ੍ਰਧਾਨ, ਉਹਨਾਂ ਦੇ ਜਿਹੜੇ ਲੋਕਲ ਨੁਮਾਇੰਦੇ ਨੇ, ਚਾਹੇ ਉਹ ਸ਼ਹਿਰ ਦੇ ਆਏ ਨੇ ਚਾਹੇ ਰੂਰਲ ਦੇ ਆਏ ਨੇ, ਉਹਨਾਂ ਨੂੰ ਇੱਕ ਗੱਲ ਕਹੀ ਆ, ਅਸੀਂ ਡਟ ਕੇ ਖੜੇ ਹਾਂ ਉਹਨਾਂ ਦੇ ਨਾਲ। ਜਿੱਥੇ ਕਿਤੇ ਕੋਈ ਧੱਕਾ ਕਰੂਗਾ, ਮੈਂ ਆਪਣੇ ਵੱਲੋਂ ਨਿੱਜੀ ਤੌਰ ਤੇ ਵੀ ਉਸ ਧੱਕੇ ਦੇ ਵਿਰੁੱਧ ਲੜਨ ਵਾਸਤੇ ਤਿਆਰ।
ਢਿੱਲੋਂ ਸਾਹਿਬ, ਅੱਠ ਸਾਬਕਾ ਐਮਐਲਏ ਨੇ ਪਟਿਆਲੇ ਤੋਂ, ਕੋਈ ਵੀ ਨਹੀਂ ਦਿਖਾਈ ਦਿੱਤਾ। ਕੀ ਲੱਗਦਾ ਕਿ ਏਕਤਾ ਡਗਮਗਾ ਰਹੀ ਹੈ ਇੱਥੇ?
ਦੇਖੋ, ਇਹ ਬੜੀ ਮੈਂ ਤੇ ਦੇਖੋ ਬੇਸ਼ੱਕ ਮੈਨੂੰ ਮਾਣ ਬਖਸ਼ਿਆ ਹੋਇਆ ਕਾਂਗਰਸ ਪਾਰਟੀ ਨੇ ਕਿ ਮੈਂ ਪੰਜਾਬ ਦਾ ਐਕਸ ਸਰਵਿਸਮੈਨ ਸੈੱਲ ਦਾ ਪ੍ਰਧਾਨ ਹੈ, ਲੇਕਿਨ ਮੈਂ ਪਟਿਆਲਾ ਸ਼ਹਿਰ ਦਾ ਨਿਵਾਸੀ ਹਾਂ। ਜਦੋਂ ਪ੍ਰਧਾਨ ਜੀ ਹੋਣਾਂ ਦਾ ਮੈਸੇਜ ਆਇਆ ਸ਼ਹਿਰ ਦੇ ਦੁੱਗਲ ਜੀ ਦਾ, ਮੈਂ ਹਾਜ਼ਰ ਆਇਆ। ਜੇ ਉਹਨਾਂ ਨੂੰ ਮੈਸੇਜ ਗਿਆ ਸੀਗਾ, ਕੋਈ ਫਰਕ ਨਹੀਂ ਆ। ਇਹ ਕੋਈ ਸਰਕਾਰ ਨਹੀਂ ਸਾਡੀ ਬਣੀ ਅਜੇ, ਅਸੀਂ ਅਜੇ ਲੜਾਈ ਲੜਨੀ ਆ। ਜਦੋਂ ਤੁਸੀਂ ਲੜਾਈ ਲੜਦੇ ਹੋ, ਅਸੀਂ ਲੜਾਈ ਲੜਦੇ ਦੇਖਿਆ ਆ, ਚਾਹੇ ਮੇਰਾ ਕਾਂਸਟੇਬਲ ਆ, ਚਾਹੇ ਡੀਜੀ ਆ, ਅਸੀਂ ਬਰਾਬਰ ਦੇ ਆ। ਜਦੋਂ ਅਸੀਂ ਫੀਲਡ ਦੇ ਵਿੱਚ ਲੜਦੇ ਆ, ਸਾਨੂੰ ਇਸ ਲੜਾਈ ਵਾਸਤੇ ਕੋਈ ਫਰਕ ਨਹੀਂ ਰੱਖਣਾ ਚਾਹੀਦਾ ਕਿ ਮੈਂ ਐਮਐਲਏ ਆ ਜਾਂ ਐਕਸ ਐਮਐਲਏ ਆ, ਮੈਂ ਕੌਣ ਆ। ਸਾਨੂੰ ਇਕੱਠਿਆਂ ਨੂੰ ਚੱਲਣਾ ਚਾਹੀਦਾ ਔਰ ਸਾਡੇ ਪ੍ਰਧਾਨ ਜਿਹੜੇ ਦੋਵੇਂ ਬਣੇ ਨੇ, ਉਹਨਾਂ ਦੀ ਕਮਾਂਡ ਹੇਠ ਸਾਨੂੰ ਕੰਮ ਕਰਨਾ ਚਾਹੀਦਾ, ਤਾਂ ਕਰਕੇ ਅਸੀਂ ਆਪਣੀ ਆਉਣ ਵਾਲੀਆਂ ਲੋਕਲ ਇਲੈਕਸ਼ਨਸ ਵੀ ਔਰ 27 ਵਾਲੇ ਇਲੈਕਸ਼ਨ ਵੀ ਜਿੱਤ ਸਕੀਏ।
ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਸ੍ਰੀ ਮੱਲਿਕਾਰਜੁਨ ਖੜਗੇ ਜੀ ਦਾ, ਸਾਡੇ ਸਾਰਿਆਂ ਦੇ ਲੀਡਰ ਸ਼੍ਰੀ ਰਾਹੁਲ ਗਾਂਧੀ ਜੀ ਦਾ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਸਾਡੇ ਆਪੋਜੀਸ਼ਨ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ, ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਔਰ ਮੈਂਬਰ ਪਾਰਲੀਮੈਂਟ ਸ਼੍ਰੀ ਧਰਮਵੀਰ ਗਾਂਧੀ ਜੀ, ਸਾਡੇ ਸਾਬਕਾ ਕੈਬਨਿਟ ਮੰਤਰੀ ਬ੍ਰਹਮ ਮਹਿੰਦਰਾ ਜੀ ਔਰ ਸਮੁੱਚੇ ਜੋ ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਸ਼ਹਿਰੀ ਦੇ ਅਹੁਦੇਦਾਰ ਨੇ ਔਰ ਸਾਡੇ ਬਲਾਕਾਂ ਦੇ, ਮੰਡਲ ਕਮੇਟੀਆਂ ਦੇ, ਸਾਡੇ ਅਲਾਇੰਸ ਸੈੱਲਾਂ ਦੇ ਜਿੰਨੇ ਵੀ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ ਨੇ ਮੈਨੂੰ ਸੰਗਠਨ ਸਿਰਜਣ ਚੋਂ ਦੁਬਾਰਾ ਪ੍ਰਧਾਨ ਬਣਵਾਇਆ, ਉਹਨਾਂ ਦੇ ਅਸ਼ੀਰਵਾਦ ਨਾਲ ਪਹਿਲਾਂ ਤਾਂ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ। ਔਰ ਜਿੱਥੋਂ ਤੱਕ ਅੱਜ ਸੰਵਿਧਾਨ ਬਚਾਓ ਰੈਲੀ ਦਾ, ਮੀਟਿੰਗ ਦਾ ਸੰਬੰਧ ਹੈ, ਸਾਡੇ ਲੀਡਰ ਸ਼੍ਰੀ ਰਾਹੁਲ ਗਾਂਧੀ ਜੀ ਨੇ ਸੰਵਿਧਾਨ ਨੂੰ ਬਚਾਉਣ ਦੀ ਖਾਤਰ ਪਹਿਲਾਂ ਭਾਰਤ ਜੋੜੋ ਯਾਤਰਾ, ਉਸ ਤੋਂ ਬਾਅਦ ਭਾਰਤ ਜੋੜੋ ਯਾਤਰਾ ਔਰ ਜੋ ਸੈਂਟਰ ਦੀ ਬੀਜੇਪੀ ਦੀ ਸਰਕਾਰ ਹੈ, ਉਹ ਜੋ ਜੋ ਸੰਵਿਧਾਨ ਨੂੰ ਆਪਣੇ ਮੁਤਾਬਕ ਔਰ ਜਿਹੜੀਆਂ ਸਾਡੀਆਂ ਸਰਕਾਰੀ ਏਜੰਸੀਆਂ ਨੇ, ਚਾਹੇ ਉਹ ਈਡੀ ਹੈ, ਚਾਹੇ ਉਹ ਈਸੀ ਹੈ, ਚਾਹੇ ਉਹ ਸੀਬੀਆਈ ਹੈ, ਉਹਨਾਂ ਨੂੰ ਆਪਣੇ ਮੁਤਾਬਕ ਵਰਤਣ ਦੀ ਕੋਸ਼ਿਸ਼ ਨਹੀਂ, ਕੋਸ਼ਿਸ਼ ਕਰਕੇ ਵਿਰੋਧੀਆਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਪਰ ਸਾਡੇ ਜੋ ਲੀਡਰ ਨੇ ਰਾਹੁਲ ਗਾਂਧੀ ਜੀ, ਉਹਨਾਂ ਨੇ ਇਕੱਲਿਆਂ ਨੇ ਆਪਣੀ ਕਾਂਗਰਸ ਪਾਰਟੀ ਨੂੰ ਲੈ ਕੇ ਜੋ ਲੜਾਈ ਜਾਰੀ ਕੀਤੀ ਹੈ, ਉਹਦੇ ਤਹਿਤ ਅਸੀਂ ਅੱਜ 26 ਨਵੰਬਰ, ਕਿਉਂਕਿ ਇਹ ਇਤਿਹਾਸਕ ਦਿਨ ਹੈ, 26 ਨਵੰਬਰ 1949 ਨੂੰ ਸੰਵਿਧਾਨ ਸਾਡਾ ਖਰੜਾ ਲਾਗੂ ਹੋਇਆ ਸੀ ਔਰ ਸਾਨੂੰ ਸਰਕਾਰੀ ਤੌਰ ਤੇ 26 ਨਵੰਬਰ 1950 ਨੂੰ ਇਹ ਲਾਗੂ ਹੋਇਆ ਤੇ ਸਾਡੀ ਸਰਕਾਰ ਉਸ ਦੇ ਮੁਤਾਬਕ ਕੰਮ ਕਰਨ ਲੱਗੀ।
ਲੱਗਦਾ ਦੁੱਗਲ ਸਾਹਿਬ, ਜਿਸ ਤਰੀਕੇ ਨਾਲ ਪਹਿਲਾਂ ਕੰਮ ਕੀਤੇ ਨੇ, ਉਹਦੇ ਆਧਾਰ ਤੇ ਤੁਹਾਨੂੰ ਜ਼ਿੰਮੇਵਾਰੀ ਮਿਲੀ ਹੈ ਵੱਡੀ, ਪਾਰਟੀ ਸਭ ਕੁਝ ਦੇਖ ਕੇ ਅੱਗੇ ਜ਼ਿੰਮੇਵਾਰੀ ਬਣਦੀ ਹੈ, ਲੱਗਦਾ ਕਿ ਉਸ ਦਾ ਨਤੀਜਾ ਜੀ ਇਹ?
ਨਹੀਂ, ਦੇਖੋ, ਕੰਮ ਤਾਂ ਮੈਂ ਦੇਖੋ 1980 ਚ ਕਾਂਗਰਸ ਪਾਰਟੀ ਦੇ ਵਿੱਚ ਸੀ, ਪਰ ਮੈਂ ਖੁਸ਼ਕਿਸਮਤ ਹੈ ਵੀ ਮੈਨੂੰ ਪਾਰਟੀ ਨੇ, ਮੇਰੇ ਸਾਥੀਆਂ ਨੇ ਮੇਰੀ ਮਿਹਨਤ ਔਰ ਮੇਰੇ ਉਹਨਾਂ ਨੇ ਆਸ਼ੀਰਵਾਦ ਦਿੱਤਾ। ਤੇ ਦੇਖੋ, ਕੰਮ ਤਾਂ ਬੰਦੇ ਦੀ ਸਿਫਾਰਿਸ਼ ਹੈਗੀ ਓ ਹੈਗੀ ਹੈ। ਮੈਂ ਤਾਂ ਇਸ ਗੱਲ ਦਾ ਮੰਨਦਾ ਵੀ ਬੰਦੇ ਦੀ ਸਿਫਾਰਿਸ਼ ਹੈ ਜਿਹੜਾ ਕੰਮ ਹੀ ਹੁੰਦਾ, ਬੰਦੇ ਦੀ ਕੰਮ ਬੰਦੇ ਨਾਲੋਂ ਪਹਿਲਾਂ ਉਹਦਾ ਉੱਥੇ ਪਹੁੰਚ ਜਾਂਦਾ। ਹਾਈ ਕਮਾਂਡ ਨੇ ਇਹ ਦੇਖਿਆ ਮੇਰਾ ਪਿਛਲੇ 3 ਸਾਲ ਦਾ ਜੋ 4 ਸਾਲ ਦਾ ਤਜਰਬਾ ਸੀ, ਤੇ ਮੈਂ ਇਸ ਗੱਲ ਤੇ ਵੀ ਖੁਸ਼ਕਿਸਮਤ ਹਾਂ ਵੀ ਅਸੀਂ ਪਾਰਲੀਮੈਂਟ ਦੀ ਇਲੈਕਸ਼ਨ ਮੇਰੇ ਟੈਨਿਓਰ 'ਚ ਅਸੀਂ ਪਟਿਆਲਾ ਹਲਕੇ ਤੋਂ ਡਾਕਟਰ ਧਰਮਵੀਰ ਗਾਂਧੀ ਨੂੰ ਜਿੱਤ ਪ੍ਰਾਪਤ ਹੋਈ, ਜਦੋਂ ਕਿ 2022 'ਚ ਜਿਹੜੀ ਸਾਨੂੰ 9000 ਵੋਟ ਤੋਂ ਵੀ ਘੱਟ ਮਿਲੀ ਸੀ। ਸਾਡੀ ਜਿਹੜੀ ਜ਼ਿਲ੍ਹਾ ਕਾਂਗਰਸ ਕਮੇਟੀ ਔਰ ਸਮੁੱਚੀ ਕਾਂਗਰਸ ਪਾਰਟੀ ਹੈ, ਉਹਦੇ ਵਰਕਰਾਂ ਔਰ ਅਹੁਦੇਦਾਰਾਂ ਦੇ ਸਦਕਾ ਅਸੀਂ ਉਸ ਨੂੰ 24,000 ਤੱਕ ਲੈ ਕੇ ਗਏ।
ਲੱਗਦਾ ਹੁਣ 27 ਦੀ ਜ਼ਿੰਮੇਵਾਰੀ ਵੱਡੀ ਹੈ, ਹੁਣ ਅੱਗੇ ਲੈ ਕੇ ਜਾਓ।
ਬਿਲਕੁਲ ਜੀ, ਬਿਲਕੁਲ ਜੀ, ਜ਼ਿੰਮੇਵਾਰੀ ਬਹੁਤ ਵੱਡੀ ਹੈ। ਸਾਰੇ ਸਾਥੀਆਂ ਨੂੰ ਨਾਲ ਲੈ ਕੇ, ਆਗੂਆਂ ਨੂੰ ਨਾਲ ਲੈ ਕੇ, ਜਿਹੜੇ ਸਾਡੇ ਕੋਈ ਰੁੱਸੇ ਸਾਥੀ ਨੇ ਉਹਨਾਂ ਨੂੰ ਨਾਲ ਮਨਾ ਕੇ, ਪਾਰਟੀ ਦੇ ਡਿਸਪਲਿਨ 'ਚ ਰਹਿ ਕੇ, ਪਾਰਟੀ ਦੇ ਪ੍ਰੋਟੋਕੋਲ ਦੇ ਮੁਤਾਬਕ ਸਭ ਨੂੰ ਬਣਦਾ ਇੱਜ਼ਤ ਮਾਣ ਦੇ ਕੇ ਅਸੀਂ 27 ਦੀ ਇਲੈਕਸ਼ਨ ਲੜਾਂਗੇ। ਮੇਰੇ ਜਿਹੜੇ ਦੋਨੋਂ ਹੀ ਹਲਕੇ ਨੇ, ਪਟਿਆਲਾ ਸ਼ਹਿਰੀ ਔਰ ਪਟਿਆਲਾ ਦਿਹਾਤੀ, ਤੇ ਇਹ ਅਸੀਂ ਜਿੱਤ ਪ੍ਰਾਪਤ ਕਰਕੇ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਵਾਂਗੇ। ਔਰ ਮੈਨੂੰ ਪੂਰਨ ਉਮੀਦ ਹੈ ਵੀ ਜੋ ਅੱਜ ਸਰਕਾਰ ਹੈ ਉਰੇ ਝਾੜੂ ਦੀ, ਉਹ ਤੋਂ ਲੋਕ ਬਹੁਤ ਦੁਖੀ ਨੇ। ਵਪਾਰੀ ਵਰਗ, ਮਜ਼ਦੂਰ ਵਰਗ, ਨੌਜਵਾਨ ਵਰਗ, ਹਰ ਵਰਗ ਦੁਖੀ ਹੈ। ਤੇ ਇਸ ਕਰਕੇ ਮੈਨੂੰ ਪੂਰਨ ਉਮੀਦ ਹੈ ਸਾਡੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਔਰ ਸਾਡੇ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਦੇ ਪ੍ਰੋਗਰਾਮਾਂ ਨੂੰ, ਨੀਤੀਆਂ ਨੂੰ ਔਰ ਸਾਰਿਆਂ ਦੀ ਮਿਹਨਤ ਦੇ ਸਦਕਾ ਅਸੀਂ 2027 ਚ ਦੁਬਾਰਾ ਪੰਜਾਬ ਸਰਕਾਰ ਬਣਾਵਾਂਗੇ। ਔਰ ਜੈ ਹਿੰਦ, ਜੈ ਕਾਂਗਰਸ।